ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਤੇ ਅੱਜ ਆਪਾਂ ਫਿਰ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ ਪਾਰਟੀ ਵੇਅਰ ਡਿਜ਼ਾਈਨ ਸ਼ੇਅਰ ਕਰਾਂਗੇ। ਸੋ ਜਿਵੇਂ ਵੀ ਸਾਡੇ ਕੋਲ ਚੀਜ਼ ਡਿਜ਼ਾਈਨਸ ਬਣ ਰਹੇ ਆ, ਉਸੇ ਉਸੇ ਤਰ੍ਹਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਰਿਪੀਟਡ ਡਿਜ਼ਾਈਨ ਆ ਜਿਹੜੇ ਕਾਫੀ ਬਣ ਰਹੇ ਹੈਗੇ ਆ। ਸੋ ਇਸੇ ਲਈ ਅਸੀਂ ਥੋੜ੍ਹੇ ਜਿਹੇ ਬਿਜ਼ੀ ਹੈਗੇ ਆ ਕਿ ਤੁਹਾਡੇ ਲਈ ਅਸੀਂ ਨਿਊ ਡਿਜ਼ਾਈਨਿੰਗ ਕਰਨ ਲਈ ਸਾਡੇ ਕੋਲ ਬਿਲਕੁਲ ਵੀ ਟਾਈਮ ਨਹੀਂ ਹੈਗਾ। ਰਿਪੀਟਡ ਜੋ ਵੀ ਬਣ ਰਿਹਾ, ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਸੋ ਅਗਰ ਤੁਹਾਨੂੰ ਇਹ ਸੂਟ ਐਜ਼ it is ਪਸੰਦ ਆਉਂਦੇ ਆ, ਤੁਸੀਂ ਐਜ਼ it is order ਕਰਨਾ ਚਾਹੁੰਦੇ ਹੋ, ਤਾਂ ਮੇਰੇ WhatsApp number 7589231377 ਤੇ ਜਾ ਕੇ ਤੁਸੀਂ ਸਕਰੀਨਸ਼ਾਟ ਭੇਜ ਕੇ ਐਜ਼ it is ਵੀ ਬਣਾ ਸਕਦੇ ਹੋ, ਆਪਣੀ ਚੋਇਸ ਦੇ ਅਕੋਰਡਿੰਗ ਚੇਂਜਸ ਵੀ ਕਰ ਸਕਦੇ ਹੋ। ਸੋ ਇਹ ਜਿਵੇਂ ਅਸੀਂ ਕਾਫੀ ਕਲਰਸ ਤੇ ਬਣਾਇਆ ਜੀ ਇਹ ਡਿਜ਼ਾਈਨ, ਬਟ ਇਹ ਹੁਣ ਬਲੈਕ ਤੇ ਸਾਨੂੰ ਆਰਡਰ ਆਇਆ ਸੀ ਤੇ ਬਲੈਕ ਤੇ ਇਹਦੀ ਜਿਹੜੀ ਗ੍ਰੇਸ ਆ ਬਹੁਤ ਹੀ ਪਿਆਰੀ ਬਣੀ ਹੈ। ਸੋ ਅੱਜ ਮੈਂ ਤੁਹਾਨੂੰ ਇਹ ਬਲੈਕ ਤੇ ਸ਼ੇਅਰ ਕਰਦੀ ਹਾਂ। ਜਾਰਜਟ ਤੇ ਬਣਿਆ ਹੋਇਆ ਜੀ। ਇਹਦੇ ਨਾਲ ਜਿਵੇਂ ਅਸੀਂ ਸ਼ਰਟ ਕਾਫੀ ਹੈਵੀ ਹੋ ਜਾਂਦਾ ਔਰ ਇਹਦੇ ਨਾਲ ਦੁਪੱਟਾ ਜਿਹੜਾ ਅਸੀਂ ਚਨੌਨ ਦਾ ਲਗਾਉਂਦੇ ਹਾਂ। ਸੋ ਚਨੌਨ ਦੇ ਵਿਦ ਲੇਸਿਸ ਅਸੀਂ ਦੁਪੱਟਾ ਲਗਾਉਂਦੇ ਹਾਂ। ਇਹ ਜਿਵੇਂ ਦੇਖੋ, ਇਹ ਬਲੈਕ ਫਰੰਟ ਹੈ ਜਿਹੜਾ ਇਹਦਾ ਟੋਟਲੀ ਬਿਲਕੁਲ ਹੈਵੀ ਹੈ, ਸਾਰੇ ਫਰੰਟ ਤੇ ਵਰਕ ਹੈ, ਬਾਦਲਾ ਵਰਕ ਹੈ ਜੀ ਇਹ। ਇਹ ਦੇਖੋ, ਸੋ ਇਹ ਸਾਰਾ ਜਿਹੜਾ ਉੱਪਰ ਤੱਕ ਹੈ ਵਰਕ ਕੀਤਾ ਹੋਇਆ। ਸਾਈਡ ਤੇ ਅਸੀਂ ਜਿਵੇਂ ਇਹਦੇ ਚੌੜੀ ਪੱਟੀ ਲਗਾਈ ਹੋਈ ਹੈ। ਇਹ ਦੇਖੋ, ਉੱਪਰ ਤੱਕ ਇਹਦੇ ਗਲੇ ਤੱਕ ਇਹਦੇ ਪੂਰਾ ਡਿਜ਼ਾਈਨ ਵਰਕ ਜਾਂਦਾ। ਇਹ ਬਾਜੂ ਤੇ ਵਰਕ ਹੁੰਦਾ ਜੀ। ਔਰ ਇਹਦੇ ਨਾਲ ਉਹਨਾਂ ਨੇ ਬਾਟਮ ਦੇ ਵਿੱਚ ਸਲਵਾਰ ਬਣਾਈ ਹੋਈ ਹੈ ਔਰ ਜਿਹੜਾ ਚਨੌਨ ਦਾ ਦੁਪੱਟਾ ਹੈ, ਉੱਪਰ ਅਸੀਂ ਗੋਲਡਨ ਲੇਸ ਦੇ ਕੇ ਨੀਚੇ ਜਿਹੜਾ ਜੋ ਚੌਕਾਂ ਤੇ ਫਿਨਿਸ਼ਿੰਗ ਕੀਤੀ ਹੋਈ ਹੈ, ਸੋ ਉਹੀ ਅਸੀਂ ਦੁਪੱਟੇ ਤੇ ਫਿਨਿਸ਼ ਕੀਤਾ ਹੋਇਆ। ਸੋ ਇਹਦੇ ਨਾਲ ਹੈ ਜਿਹੜਾ ਦੁਪੱਟਾ ਔਰ ਸੂਟ ਦੀ ਗ੍ਰੇਸ ਬਹੁਤ ਹੀ ਵਧੀਆ ਆਉਂਦੀ ਹੈ। ਸੋ ਇਸ ਤਰ੍ਹਾਂ ਅਸੀਂ ਇਹਨੂੰ ਥੋੜ੍ਹਾ ਜਿਹਾ ਬਲੈਕ ਆ ਜਿਹੜਾ ਉਹਦੇ ਤੇ ਅਸੀਂ ਲਾਈਟ ਜਿਹਾ ਮਜੰਟਾ ਸ਼ੇਡ ਦੇ ਕੇ ਉਹਨੂੰ ਫਿਨਿਸ਼ ਕੀਤਾ। ਸੋ ਨੈਕਸਟ ਹੈਗਾ ਜੀ, ਇਹ ਤੁਸੀਂ ਆਪਣੀ ਪਾਰਟੀ ਲਈ ਪੂਰੇ ਹੈਵੀ ਸੂਟ ਦੇ ਵਿੱਚ ਸ਼ਾਮਲ ਕਰ ਸਕਦੇ ਹੋ, ਕਿਉਂਕਿ ਸਾਰਿਆਂ ਨੂੰ ਇਹ ਹੁੰਦਾ ਹੈ ਕਿ ਮਸ਼ੀਨ ਵਰਕ ਦੇ ਵਿੱਚ ਜਿਹੜੇ ਸੂਟ ਆ ਤੁਸੀਂ ਪਾਰਟੀ ਵੀਅਰ ਬਣਾ ਸਕਦੇ ਹੋ ਜਾਂ ਨਹੀਂ, ਜਾਂ ਸਿਰਫ ਹੈਂਡ ਹੀ। ਸੋ ਇਹੋ ਜਿਹੀ ਕੋਈ ਗੱਲ ਨਹੀਂ ਜੀ। ਅੱਜ ਕੱਲ੍ਹ ਜਿਹੜੀ ਡਿਜ਼ਾਈਨਿੰਗ ਹੈ, ਬਾਦਲਾ ਵਰਕ ਹੈ, ਗੋਟਾ ਵਰਕ ਹੈ, ਸਾਰੇ ਪਾਰਟੀ ਵੀਅਰ ਸੂਟ ਅਸੀਂ ਹੈਵੀ ਹੈ ਜਿਹੜੇ ਬਣਾਉਂਦੇ ਹਾਂ। ਦੁਪੱਟਿਆਂ 'ਤੇ ਵੀ ਗੋਟਾ ਵਰਕ ਵਾਲੇ ਜਿਹੜੇ ਹੈਵੀ ਸੂਟ ਆ ਉਹ ਚੱਲਦੇ ਆ। ਸੋ ਇਹ ਵਾਲਾ ਜਿਹੜਾ ਹੈਗਾ ਜੀ, ਇਹ ਦਬਕਾ ਵਰਕ ਹੈ। ਇਹ ਦੇਖੋ, ਇਹ ਜਿਹੜਾ ਬਰਾਊਨ ਜਿਹਾ ਸ਼ੇਡ ਹੈਗਾ, ਇਹ ਪੀਚ ਬਰਾਊਨ ਜਿਹਾ। ਸੋ ਇਹ ਦਬਕਾ ਹੋਇਆ ਵਰਕ ਹੈ। ਉੱਪਰ ਤੱਕ ਹੈ ਜਿਹੜੇ ਇਹਦੇ ਫਲਾਰ ਹੈ, ਸੋ ਉੱਪਰ ਤੱਕ ਇਹਦੇ ਬੂਟੀ ਜਾਂਦੀ ਹੈ। ਫਿਰ ਇਹ ਜਿਹੜਾ ਬਾਜੂ ਤੇ ਇਸ ਤਰ੍ਹਾਂ ਕੱਟ ਵਰਕ ਹੈ ਔਰ ਫਲਾਰ ਹੈ, ਜਿਹੜਾ ਪੂਰਾ ਫਲਾਰ ਹੋ ਜਾਂਦਾ। ਸੋ ਇਹ ਜਿਹੜਾ ਸੂਟ ਦਾ ਡਿਜ਼ਾਈਨਿੰਗ ਹੈ ਜਿਹੜੀ ਵਰਕ ਹੈ, ਸੋ ਇੰਨਾ ਕੁ ਹੈ ਕਿਉਂਕਿ ਆਲਰੇਡੀ ਇਹਦਾ ਜਿਹੜਾ ਦੁਪੱਟਾ ਹੈਗਾ ਇਹ ਕਾਫੀ ਹੈਵੀ ਹੋ ਜਾਂਦਾ।
ਇਹ ਦੇਖੋ, ਇੱਕ ਸਾਈਡ ਇਹ ਫੋਰ ਸਾਈਡ ਜਿਹੜਾ cut work, heavy cut work ਹੈ। ਇਹਦੇ ਵਿੱਚ ਅਸੀਂ ਕੱਟਦਾਨਾ ਮੋਤੀ ਸਾਰਾ ਲਗਾ ਕੇ ਵਰਕ ਕੀਤਾ ਹੋਇਆ। So four sided heavy cut work ਹੋ ਜਾਂਦਾ ਔਰ ਇੱਕ ਸਾਈਡ ਹੈ ਜਿਹੜਾ ਇਹਦਾ ਅਸੀਂ ਪੱਲੇ ਤੇ ਹੈਵੀ ਵਰਕ ਕਰਦੇ ਹਾਂ ਔਰ ਦੂਸਰੀ ਸਾਈਡ ਹੈ ਜਿਹੜਾ ਵਿੱਚ ਇਹਦੇ ਬੂਟੀ ਔਰ ਸਿੱਪੀ ਹੁੰਦੀ ਹੈ ਇਹਦੇ ਵਿੱਚ ਸਾਰੇ ਦੇ। ਸੋ ਇਸ ਤਰ੍ਹਾਂ ਇਹਨੂੰ ਪੂਰਾ ਜਦੋਂ ਤੁਸੀਂ ਵੀਅਰ ਕਰਦੇ ਹੋ ਤੇ ਇਹਦੀ ਜਿਹੜੀ ਲੁੱਕ ਹੈਗੀ ਹੈ ਪੂਰੀ ਹੈਵੀ ਆਉਂਦੀ ਹੈ। ਸੋ ਇਹਨੂੰ ਵੀ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਾ ਸਕਦੇ ਹੋ, ਡਾਰਕ ਸ਼ੇਡ ਦੇ ਵਿੱਚ ਵੀ, ਲਾਈਟ ਦੇ ਵਿੱਚ ਵੀ, ਜਿਵੇਂ ਵੀ ਤੁਹਾਡੀ ਚੋਇਸ ਹੈ। ਸੋ ਇਸੇ ਤਰ੍ਹਾਂ ਜੀ ਆਪਾਂ ਜ਼ਰੂਰ ਦੱਸਿਆ ਕਰੋ ਤੁਸੀਂ ਤੁਹਾਨੂੰ ਕਿਵੇਂ ਦੇ ਡਿਜ਼ਾਈਨਸ ਲੱਗ ਰਹੇ ਆ। ਆਪਾਂ ਤੁਹਾਡੇ ਨਾਲ ਨਵੇਂ ਨਵੇਂ ਡਿਜ਼ਾਈਨਸ ਆ ਜਿਹੜੇ ਡੇਲੀ ਸ਼ੇਅਰ ਕਰਦੇ ਹਾਂ। ਸੋ ਹਰ ਇੱਕ ਡਿਫਰੈਂਟ ਡਿਫਰੈਂਟ ਕਲਰ ਤੇ ਜੋ ਵੀ ਸਾਨੂੰ ਆਰਡਰ ਆਉਂਦੇ ਆ, ਅਗਰ ਤੁਸੀਂ ਮੇਰਾ ਆਰਡਰ ਕਰਨਾ ਹੈ ਤਾਂ ਤੁਸੀਂ WhatsApp number 7589231377 ਤੇ ਜਾ ਕੇ ਤੁਸੀਂ ਆਰਡਰ ਕਰ ਸਕਦੇ ਹੋ, ਸਾਰੀਆਂ ਡਿਟੇਲਸ ਜਾਣ ਸਕਦੇ ਹੋ, ਪ੍ਰਾਈਸ ਜਾਣ ਸਕਦੇ ਹੋ ਐਂਡ then ਤੁਹਾਨੂੰ ਪ੍ਰਾਈਸ ਠੀਕ ਲੱਗਦਾ ਤੁਸੀਂ ਆਰਡਰ ਕਰ ਸਕਦੇ ਹੋ। ਸੋ ਬਹੁਤ ਬਹੁਤ thank you ਜੀ ਤੁਹਾਡਾ ਇੰਨਾ ਸਾਰਾ ਪਿਆਰ ਦੇਣ ਲਈ। ਔਰ ਜਿਨ੍ਹਾਂ ਦੇ ਸਾਰਿਆਂ ਦੇ ਤਕਰੀਬਨ ਅਸੀਂ ਆਰਡਰ ਜਿਹੜੇ ਰੈਡੀ ਕਰ ਰਹੇ ਹਾਂ ਜੀ, ਡੇ ਬਾਏ ਡੇ ਉਹਨਾਂ ਨੂੰ ਡਿਲੀਵਰ ਕਰਵਾ ਰਹੇ ਹਾਂ। ਸੋ ਜਿਵੇਂ ਜਿਵੇਂ ਵੀ ਮਿਲ ਰਹੇ ਆ, ਤੁਸੀਂ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਵੇਂ ਦੇ ਲੱਗ ਰਹੇ ਆ ਡਿਜ਼ਾਈਨ। ਸੋ ਇਸੇ ਤਰ੍ਹਾਂ ਬਣੇ ਰਹੋ ਜੀ ਮੇਰੇ ਚੈਨਲ Be Stylish the. Video watch ਕਰਨ ਲਈ ਬਹੁਤ ਬਹੁਤ thank you ਜੀ, thank you so much.